ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb20balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਅੱਜ ਕੀ ਨਮੀ ਲੱਕੜ ਮੰਡੀ ਦੇ ਸਾਹਮਣੇ ਜਿਹੜਾ ਕਿ ਐਕਸੀਡੈਂਟ ਹੋਇਆ, ਆਲਟੋ ਕਾਰ ਨਾਲ ਐਸਐਸ ਮੋਟਰਸਾਈਕਲ ਟਕਰਾਇਆ, ਜੋ ਕਿ ਆਲਟੋ ਕਾਰ ਦੇ ਵਿੱਚ ਜੋ ਵਿਅਕਤੀ ਸੀ ਉਹਦੀ ਮੌਤ ਹੋ ਗਈ ਤੇ ਜੋ ਐਸਐਸ ਤੇ ਵਿਅਕਤੀ ਸੀ ਉਹ ਜ਼ਖਮੀ ਹੋਏ, ਸਿਵਲ ਹਸਪੀਟਲ ਲੈ ਕੇ ਗਏ।
ਕਰ ਦੋ, ਕਰ ਦੋ।
ਮੌਕੇ ਤੇ ਐਸਐਚਓ ਸਾਹਿਬ ਵੀ ਆਏ ਤੇ ਤੁਸੀਂ ਜੋ ਸਕਰੀਨ ਪਰ ਪੋਸਟਾਂ ਦੇਖ ਰਹੇ ਹੋ, ਇਹ ਨਮੀ ਲੱਕੜ ਮੰਡੀ ਗੜੀ ਕਾਨੂੰਗੋ ਬਾਈਪਾਸ ਦੀਆਂ ਨੇ।
ਸਾਨੂੰ ਤੇ ਨਹੀਂ ਨੌਕਰੀ ਤੋਂ ਤੁਸੀਂ ਆਈ ਤੁਹਾਨੂੰ ਦੱਸ ਦੇ ਕਿੱਦਾਂ ਕੰਮ ਆ ਗਈ। ਉਹ ਹੁਣ ਆਈ ਭੈਣ ਦੀ ਛੋਟੀ ਜੀ। ਬਾਈ ਜੀ, ਤੁਹਾਡੇ ਨਾਲ ਡਾਕਟਰ ਕਿਉਂ ਨਹੀਂ ਹੈ ਇੱਕ? ਕਿੱਥੇ ਹੈ ਡਾਕਟਰ, ਕਿੱਥੇ ਹੈ?
ਤਾਂ ਜਾਈਆ ਨਾਲ ਕਿੱਦਾਂ ਕਿੱਦਾਂ ਵੀ ਐਂਬੂਲੈਂਸ।